ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਮੈਂ Deep Sidhu ਅੱਜ ਕੱਲ੍ਹ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਜੀ ਹੈਂਡ ਵਰਕ ਵਾਲੇ, ਤੇ ਆਪਾਂ ਨੇ ਆਪ ਰੈਡੀ ਕਰਵਾਏ ਨੇ ਜੀ ਕਾਰੀਗਰ ਤੋਂ, ਤੇ ਕਾਰੀਗਰ ਨੇ ਬਹੁਤ ਰੀਝ ਲਾ ਕੇ ਇਹ ਸੂਟ ਰੈਡੀ ਕੀਤੇ ਨੇ। ਤੇ ਸਭ ਤੋਂ ਪਹਿਲਾਂ ਜੀ ਸਾਰੇ ਕਸਟਮਰਾਂ ਦਾ ਇਹੀ ਸਵਾਲ ਹੁੰਦਾ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਸਾਡਾ ਜੀ ਪਟਿਆਲੇ ਦੇ ਕੋਲ ਚੀਕਾ ਰੋਡ ਦੇ ਉੱਪਰ ਪਿੰਡ ਹੈ ਜੀ ਸਲੇਮਪੁਰ ਜੱਟਾਂ। ਅਸੀਂ ਆਪਣੇ ਘਰ ਹੀ ਔਨਲਾਈਨ ਕੰਮ ਕਰਦੇ ਹਾਂ ਤੇ ਤੁਸੀਂ ਔਨਲਾਈਨ ਸਾਡੇ ਤੋਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੁਹਾਡੇ ਘਰ ਜਿਹੜਾ ਸੂਟ ਹੈ, ਜਾਂ ਤੁਸੀਂ ਇੱਕ ਸੂਟ ਆਰਡਰ ਕਰਨਾ ਜਾਂ ਦੋ, ਤੁਹਾਡੇ ਘਰ ਜਿਹੜੇ ਪਹੁੰਚ ਜਾਣਗੇ। ਅੱਜ ਤੁਹਾਨੂੰ ਆਪਾਂ ਬਹੁਤ ਸੋਹਣੇ ਸੂਟ ਦਿਖਾਉਣ ਲੱਗੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਆਪਾਂ ਤੁਹਾਨੂੰ ਫੈਬਰਿਕ ਵੀ ਦਿਖਾਵਾਂਗੇ ਜਿਹੜਾ ਨਿਊ ਫੈਬਰਿਕ ਚੱਲਣ ਵਾਲਾ। ਸਭ ਤੋਂ ਪਹਿਲਾਂ ਜਿਹੜਾ ਆਪਾਂ ਤੁਹਾਨੂੰ ਵਾਈਨ ਕਲਰ ਦਾ ਸੂਟ ਦਿਖਾ ਰਹੇ ਹਾਂ ਕ੍ਰੋਸ ਸਿਲਕ ਦੇ ਵਿੱਚ, ਕਲਰ ਬਹੁਤ ਪਿਆਰਾ ਜੀ ਇਹਦਾ। ਫਸਟ ਸੂਟ ਹੈਗਾ ਜੀ ਕ੍ਰੋਸ ਸਿਲਕ ਦੇ ਵਿੱਚ, ਜਿਹੜਾ ਕਿ ਆਪਾਂ ਨੇ ਬਹੁਤ ਹੀ ਵਧੀਆ ਸ਼ਾਨਦਾਰ ਲੁੱਕ ਦੇ ਨਾਲ ਰੈਡੀ ਕੀਤਾ ਹੈ। ਬਾਕੀ ਇਹ ਸੂਟ ਅਨਸਟਿਚ ਨੇ ਜੀ, ਤੁਸੀਂ ਸਾਡੇ ਤੋਂ ਅਨਸਟਿਚ ਵੀ ਸੂਟ ਲੈ ਸਕਦੇ ਹੋ ਤੇ ਸਟਿਚਿੰਗ ਵੀ ਕਰਵਾ ਸਕਦੇ ਹੋ। ਫੈਬਰਿਕ ਦੀ ਲੁੱਕ ਚੈੱਕ ਕਰ ਸਕਦੇ ਹੋ, ਇੰਨੀ ਵਧੀਆ ਦੀ ਲੁੱਕ ਆਉਂਦੀ ਹੈ ਜੀ ਫੈਬਰਿਕ ਦੀ। ਤੇ ਵਿਦ ਲਾਈਨਿੰਗ ਇਹ ਸੂਟ ਸਟਿਚ ਹੋਣਗੇ, ਤੇ ਸਾਡੇ ਤੋਂ ਤੁਸੀਂ ਸਟਿਚਿੰਗ ਕਰਵਾ ਕੇ ਵੀ ਸੂਟ ਲੈ ਸਕਦੇ ਹੋ ਤੇ ਅਨਸਟਿਚ ਵੀ। ਬਾਕੀ ਇਹ ਸੂਟ ਆਪਾਂ ਨੇ ਵਿਦਆਊਟ ਦੁਪੱਟਾ ਹਜੇ ਰੈਡੀ ਕੀਤੇ ਨੇ, ਇਹਦੇ ਨਾਲ ਆਪਾਂ ਨੇ ਦੁਪੱਟਾ ਨਹੀਂ ਲਗਾਇਆ ਹੈਗਾ। ਤੁਸੀਂ ਆਪਣੇ ਮਨਪਸੰਦ ਦਾ ਦੁਪੱਟਾ ਜਿਹੜਾ ਲਗਵਾ ਸਕਦੇ ਹੋ। ਤੇ ਇਹਦੇ ਵਿੱਚ ਜਿਹੜਾ ਆਪਾਂ ਨੇ ਕੰਮ ਕੀਤਾ ਹੋਇਆ, ਇਹ ਬਹੁਤ ਵਧੀਆ ਹੈਂਡ ਵਰਕ ਦੀ ਲੇਸ ਲਗਾ ਕੇ ਤੇ ਵਿੱਚ ਜਿਹੜਾ ਕੰਮ ਹੈ ਸ਼ਰਟ ਦੇ ਵਿੱਚ ਭਰਵੀਆਂ ਬੂਟੀਆਂ ਪਾ ਕੇ ਬਹੁਤ ਵਧੀਆ ਕੰਮ ਕੀਤਾ ਜੀ। ਤੇ ਕਾਰੀਗਰ ਨੇ ਬਹੁਤ ਪਿਆਰ ਨਾਲ ਇਹ ਸੂਟ ਬਣਾਏ ਨੇ ਰੀਝਾਂ ਲਾ ਕੇ, ਠੀਕ ਹੈ ਜੀ। ਦੱਸਿਓ ਇਹ ਸੂਟ ਕਿਵੇਂ ਦਾ ਲੱਗਿਆ। ਬਾਕੀ ਜੇ ਤੁਹਾਨੂੰ ਇਹ ਸੂਟ ਪਸੰਦ ਹੈ ਜੀ, ਇਹਨਾਂ ਵਿੱਚੋਂ ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਤੇ ਜਿਹੜਾ ਵੀ ਤੁਹਾਨੂੰ ਸੂਟ ਜਿਹੜਾ ਪਸੰਦ ਆਊਗਾ, ਤਿੰਨ ਤਿੰਨ ਕਲਰ ਦੇ ਵਿੱਚ ਰੈਡੀ ਕੀਤੇ ਨੇ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ। ਪ੍ਰਾਈਸ ਹੈਗਾ ਜੀ ਇਹਦਾ 3000, 3000 ਦਾ ਪ੍ਰਾਈਸ ਹੈ ਜੀ, ਤੁਸੀਂ ਔਨਲਾਈਨ ਆਰਡਰ ਕਰ ਸਕਦੇ ਹੋ। ਬਾਕੀ ਇਹਦਾ ਤੁਹਾਨੂੰ ਹੁਣ ਬਾਜੂ ਦਾ ਕੰਮ ਵੀ ਦਿਖਾ ਦਿੰਨੇ ਆ। ਤੇ ਇਹਦਾ ਨਾ ਕੋਈ ਵੀ ਮੈਜ਼ਰਮੈਂਟ ਦੀ ਪ੍ਰੋਬਲਮ ਨਹੀਂ ਆਊਗੀ ਜੀ, ਤੁਹਾਨੂੰ ਮੈਂ ਮਿਣ ਕੇ ਵੀ ਦਿਖਾ ਦੂੰਗੀ। ਇਹ ਬਾਜੂ ਦਾ ਕੰਮ ਹੈ ਜੀ, 5 ਮੀਟਰ ਸੂਟ ਰਹੂਗਾ ਇਹਦਾ, ਕ੍ਰੋਸ ਸਿਲਕ ਦਾ ਫੈਬਰਿਕ ਹੈ ਤੇ ਇਹਦਾ ਕੋਈ ਵੀ ਮੈਜ਼ਰਮੈਂਟ ਦੀ ਦਿੱਕਤ ਨਹੀਂ ਆਉਣੀ, ਤੁਸੀਂ ਘੱਟ ਵੱਧ ਨਾਪ ਆਰਾਮ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਉੱਪਰ ਨੂੰ ਕਲੀਆਂ ਜਾ ਰਹੀਆਂ ਨੇ ਤੇ ਵਿੱਚ ਬੂਟੀਆਂ ਆਉਣਗੀਆਂ ਫਰੰਟ ਸਾਈਡ ਦੇ ਵਿੱਚ। ਦੇਖ ਲਓ ਜੀ, ਮੈਂ ਤੁਹਾਨੂੰ ਨਾਪ ਕਰਕੇ ਦਿਖਾ ਦਿੰਦੀ ਹਾਂ। ਜਿਵੇਂ 18 19 ਘੇਰਾ ਉਹਦਾ ਵੀ ਬਣ ਜੂਗਾ, ਤੇ ਵੱਧ ਘੱਟ ਜਿਵੇਂ ਨਾਪ 25 26 ਇੰਚ ਹਿੱਪ ਤੱਕ ਵੀ ਆਰਾਮ ਨਾਲ ਬਣੂਗਾ ਜੀ ਇਹ ਸੂਟ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਤਿੰਨ ਕਲਰ ਰੈਡੀ ਕੀਤੇ ਨੇ, ਨੈਕਸਟ ਮੈਂ ਤੁਹਾਨੂੰ ਵੀ ਦਿਖਾ ਦਿੰਨੀ ਆ। ਤੇ ਤੁਸੀਂ ਦੱਸਿਓ ਇਹ ਵਾਲੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਕ੍ਰੋਸ ਸਿਲਕ ਫੈਬਰਿਕ, ਇਹਦੇ ਵਿੱਚ ਕਾਫੀ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਹ ਵੀ ਸੇਮ ਟੂ ਸੇਮ ਕਲਰ ਹੈਗਾ, ਤੁਸੀਂ ਅਲੱਗ ਡਿਜ਼ਾਈਨ ਦਾ, ਕੋਈ ਕਲੀਆਂ ਵਾਲਾ, ਕੋਈ ਹੋਰ ਘੇਰੇ ਵਾਲਾ ਡਿਜ਼ਾਈਨ, ਮਸ਼ੀਨ ਵਰਕ ਦਾ, ਆਰੀ ਵਰਕ ਦਾ ਤੇ ਹੈਂਡ ਵਰਕ ਦਾ ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ। ਸਾਰੇ ਕਾਰੀਗਰ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਕੋਈ ਵੀ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ।
ਨੈਕਸਟ ਕਲਰ ਹੈਗਾ ਜੀ ਬਹੁਤ ਪਿਆਰਾ ਗਾਜਰੀ ਜਿਹਾ ਕਲਰ ਹੈ। ਥੋੜ੍ਹਾ ਇਹਦੇ ਵਿੱਚ ਫੋਟੋ ਦੇ ਵਿੱਚ ਡਾਰਕ ਆ ਰਿਹਾ ਜੀ ਕਲਰ, ਰਸਟ ਕਲਰ ਆ ਰਿਹਾ ਜੀ ਫੋਟੋ ਦੇ ਵਿੱਚ। ਇਹਦਾ ਵੀ ਸੇਮ ਟੂ ਸੇਮ ਡਿਜ਼ਾਈਨ ਤੇ ਤਿੰਨੋਂ ਕਲਰ ਦੇ ਆਪਾਂ ਜਿਹੜੇ ਸੂਟ ਨੇ ਡਾਰਕ ਰੈਡੀ ਕੀਤੇ ਨੇ, ਕਿਉਂਕਿ ਅੱਜ ਕੱਲ੍ਹ ਹੁਣ ਕਰਵਾ ਚੌਥ ਲਈ ਵੀ ਸੂਟ ਭੈਣਾਂ ਨੇ ਰੈਡੀ ਕਰਵਾਉਣੇ ਨੇ, ਤਾਂ ਉਹਨਾਂ ਲਈ ਵੀ ਆਪਾਂ ਨੇ ਇਹ ਬਹੁਤ ਸੋਹਣੇ ਸੂਟ ਜਿਹੜੇ ਰੈਡੀ ਕੀਤੇ ਨੇ। ਤੇ ਵਿਆਹ ਸ਼ਾਦੀਆਂ ਦੇ ਵਿੱਚ ਤੁਹਾਨੂੰ ਪਤਾ ਡਾਰਕ ਕਲਰ ਹੀ ਪੈਂਦੇ ਨੇ ਜੀ, ਤੁਸੀਂ ਉਹਦੇ ਲਈ ਵੀ ਸੂਟ ਬਾਏ ਕਰ ਸਕਦੇ ਹੋ। ਬਾਕੀ ਤੁਸੀਂ ਜੇ ਜਾਗੋ ਦੇ ਉੱਪਰ ਸੂਟ ਇਹ ਵੇਅਰ ਕਰੋ ਤਾਂ ਵੀ ਸੋਹਣਾ ਲੱਗੂਗਾ ਜੀ। ਇਹਦੀ ਵੀ ਫੈਬਰਿਕ ਦੀ ਬਹੁਤ ਵਧੀਆ ਸ਼ਾਈਨਿੰਗ ਹੈ। ਸਕਾਈ ਸਿਲਕ ਦਾ ਇਹਦਾ ਫੈਬਰਿਕ ਹੈ ਜੀ, ਨਿਊ ਫੈਬਰਿਕ ਆਇਆ। ਤੁਸੀਂ ਕੋਈ ਹੋਰ ਡਿਜ਼ਾਈਨ ਵੀ ਕਰਵਾ ਸਕਦੇ ਹੋ ਤੇ ਇਹਦੇ ਵਿੱਚ ਇਹਦੇ ਨਾਲੋਂ ਥੋੜ੍ਹੇ ਲਾਈਟ ਕਲਰ ਹੀ ਮਿਲਣਗੇ ਜੀ ਤੁਹਾਨੂੰ। ਸਭ ਤੋਂ ਡਾਰਕ ਕਲਰ ਇਹ ਵਾਲਾ ਹੀ ਹੈ ਗਾਜਰੀ, ਪਰ ਇਹਦੇ 'ਚ ਥੋੜ੍ਹਾ ਕਾਫੀ ਜ਼ਿਆਦਾ ਡਾਰਕ ਆ ਰਿਹਾ, ਇੰਨਾ ਜ਼ਿਆਦਾ ਰਸਟੀ ਨਹੀਂ ਹੈਗਾ। ਠੀਕ ਹੈ ਜੀ। ਸੇਮ ਟੂ ਸੇਮ ਤੁਹਾਨੂੰ ਉਵੇਂ ਬੁੱਟੀਆਂ ਤੇ ਫਰੰਟ ਤੇ ਬਾਕੀ ਬਾਜੂ ਦੇ ਉੱਪਰ ਕੰਮ ਮਿਲ ਜੂਗਾ। ਰੇਟ ਇਹਦਾ ਹੈਗਾ ਜੀ 3000। ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ, ਅਨਸਟਿਚ ਵੀ ਸੂਟ ਲੈ ਸਕਦੇ ਹੋ। ਬਾਕੀ ਜੇ ਤੁਸੀਂ ਦੁਪੱਟਾ ਕਹੋਗੇ ਜੀ, ਆਪਾਂ ਤੁਹਾਨੂੰ ਦੁਪੱਟਾ ਡਾਈ ਕਰਕੇ ਲੈਸ ਲਗਾ ਕੇ ਦੇਵਾਂਗੇ। ਨੈਕਸਟ ਕਲਰ ਹੈਗਾ ਹੈ ਗ੍ਰੀਨ ਕਲਰ, ਬਹੁਤ ਪਿਆਰਾ ਇਹ ਵੀ, ਇਹਦੇ ਤੇ ਵੀ ਬਹੁਤ ਉੱਠ ਕੇ ਆਇਆ ਜੀ ਇਹ ਵਰਕ। ਲੈਂਥ ਇਹਦੀ 42, 43, 43 ਤੱਕ ਆਪਾਂ ਨੇ ਰੈਡੀ ਕਰਵਾਈ ਹੈ। ਬਾਕੀ ਤੁਸੀਂ ਘੱਟ ਵੱਧ ਜਿਵੇਂ ਮਰਜ਼ੀ ਆਰਾਮ ਨਾਲ ਰੈਡੀ ਕਰ ਸਕਦੇ ਹੋ। ਤੇ ਬਾਕੀ ਜੇ ਤੁਸੀਂ ਜਦੋਂ ਇਹ ਸਟਿਚਿੰਗ ਕਰਵਾਓਗੇ ਜਾਂ ਸਾਡੇ ਤੋਂ ਕਰਵਾਓਗੇ ਤਾਂ ਤੁਸੀਂ ਇਹਦੇ ਜਿਹੜੇ ਘੇਰੇ ਦੇ ਉੱਪਰ ਲੈਸ ਹੈ ਮੋਤੀਆਂ ਵਾਲੀ ਲਗਾਇਓ, ਬਹੁਤ ਵਧੀਆ ਟਰੈਂਡ ਦੇ ਵਿੱਚ ਵੀ ਹੈ ਲੈਸ ਤੇ ਘੇਰੇ ਦੇ ਉੱਪਰ ਸੋਹਣੀ ਵੀ ਲੱਗਦੀ ਹੈ ਜੀ। ਗ੍ਰੀਨ ਕਲਰ ਵੀ ਬਹੁਤ ਉੱਠ ਕੇ ਆਇਆ ਇਹਦੇ ਤੇ, ਗ੍ਰੀਨ ਕਲਰ ਦੇ ਉੱਪਰ ਇਹ ਵਰਕ ਬਹੁਤ ਉੱਠ ਕੇ ਆਇਆ। ਠੀਕ ਹੈ ਜੀ। ਇਹ ਸਟੱਫ ਹੈਗਾ ਜੀ ਨੈਚੁਰਲ ਕਰੇਪ ਦਾ। ਤਿੰਨੋਂ ਅਲੱਗ-ਅਲੱਗ ਸਟੱਫ ਦੇ ਉੱਪਰ ਆਪਾਂ ਨੇ ਰੈਡੀ ਕੀਤੇ ਨੇ। ਫਸਟ ਸੀਗਾ ਕ੍ਰੋਸ ਸਿਲਕ ਦੇ ਵਿੱਚ, ਸੈਕਿੰਡ ਸੀਗਾ ਸਕਾਈ ਸਿਲਕ ਦੇ ਵਿੱਚ, ਥਰਡ ਹੈਗਾ ਹੈ ਜੀ ਨੈਚੁਰਲ ਕਰੇਪ ਦੇ ਵਿੱਚ। ਜਿਹੜਾ ਇਹ ਕੰਮ ਹੈ ਬਹੁਤ ਪਿਆਰਾ, ਜਿਹੜੀ ਇਹ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਲੈਸ ਦਾ ਕੰਮ ਹੈ। ਲੈਸ ਦੇ ਨਾਲ ਆਪਾਂ ਨੇ ਬਹੁਤ ਵਧੀਆ ਹੈਂਡਵਰਕ ਸੂਟ ਰੈਡੀ ਕਰ ਦਿੱਤੇ ਨੇ ਕਾਰੀਗਰ ਨੇ। ਠੀਕ ਹੈ ਜੀ। ਕਲਰ ਇਹਦਾ ਬਹੁਤ ਪਿਆਰੇ ਵਾਲਾ ਗ੍ਰੀਨ ਹੈ, ਥੋੜ੍ਹਾ ਜਿਹਾ ਇਹਦੇ 'ਚ ਲਾਈਟ ਆ ਰਿਹਾ ਜੀ ਕਲਰ। ਇੱਕ ਆਪਾਂ ਤੁਹਾਨੂੰ ਹੋਰ ਨਿਊ ਕਲਰ ਦਿਖਾਉਂਦੇ ਆ ਜੀ। ਇਹ ਬਹੁਤ ਵਧੀਆ ਨਿਊ ਸ਼ੇਡ ਆਇਆ ਨੈਚੁਰਲ ਕਰੇਪ ਦੇ ਵਿੱਚ। ਤੁਸੀਂ ਕਿਸੇ ਵੀ ਡਿਜ਼ਾਈਨ ਦੇ ਵਿੱਚ ਇਹ ਜਿਹੜਾ ਕਲਰ ਹੈ ਰੈਡੀ ਕਰਵਾ ਸਕਦੇ ਹੋ। ਇਹ ਕਲਰ ਪ੍ਰੋਪਰ ਆ ਰਿਹਾ ਜੀ। ਠੀਕ ਹੈ। ਇੱਕ ਇਹਦੇ 'ਚ ਆਪਾਂ ਨੇ ਪਹਿਲਾਂ ਲਾਈਟ ਕਲਰ ਰੈਡੀ ਕੀਤਾ ਸੀਗਾ, ਕਾਫੀ ਸੂਟ ਰੈਡੀ ਕੀਤੇ ਨੇ। ਇਹ ਨੈਚੁਰਲ ਕਰੇਪ ਦਾ ਜੀ ਤੇ ਉਹ ਥੋੜ੍ਹਾ ਜਿਹਾ ਲਾਈਟ ਹੈ, ਇਹ ਨਿਊ ਕਲਰ ਆਇਆ ਜੀ।
ਇਹ ਵੀ ਸਕਾਈ ਜਿਹਾ ਸ਼ੇਡ ਹੈ, ਬਹੁਤ ਸੋਹਣਾ, ਤੇ ਬਹੁਤ ਆਪਾਂ ਨੇ ਇਹਦੇ ਉੱਪਰ ਵੀ ਸੂਟ ਰੈਡੀ ਕੀਤੇ ਨੇ ਹੈਂਡ ਵਰਕ ਦੇ, ਕੋਰਬੀ ਸਟਾਈਲ। ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਹੋਰ ਵੀ ਫੈਬਰਿਕ ਦਿਖਾਉਂਦੇ ਹਾਂ, ਜਿਹੜਾ ਕਿ ਅੱਜ ਕੱਲ੍ਹ ਹੁਣ ਇਹ ਆਪਣੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ ਜਿਹੜਾ, ਉਹਦੇ 'ਚ ਆਪਾਂ ਆਰਾਮ ਨਾਲ ਸੂਟ ਜਿਹੜੇ ਬਣਵਾ ਸਕਦੇ ਹਾਂ। ਇਹ ਸਾਟਨ ਔਰਗੈਂਜ਼ਾ ਜੀ, ਲਾਈਟ ਜਿਹਾ ਫਰੋਜ਼ੀ ਕਲਰ ਹੈ। ਜੇ ਕਿਸੇ ਨੇ ਵੀ ਕੋਈ ਵੀ ਵਰਕ ਕਰਵਾਉਣਾ ਹੋਏ ਤਾਂ ਇਹਦੇ ਉੱਪਰ ਵੀ ਕਰਵਾ ਸਕਦੇ ਹੋ। ਇਹਦੇ 'ਚ ਤੁਹਾਡੀ ਇਹ ਮਤਲਬ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਤੁਸੀਂ ਕੋਈ ਵੀ ਕਲਰ ਡਾਈ ਕਰਵਾ ਸਕਦੇ ਹੋ। ਠੀਕ ਹੈ ਜੀ। ਇਹ ਡਾਈਏਬਲ ਵੀ ਮਿਲ ਜਾਂਦੀ ਹੈ ਤਾਂ ਵਾਈਟ ਵੀ ਮਿਲ ਜੂਗੀ ਜੀ। ਨੈਕਸਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਜੀ ਸਾਟਨ ਦੇ ਉਹਦੇ, ਸੌਰੀ, ਔਰਗੈਂਜ਼ਾ ਦੇ ਵਿੱਚ ਚੈੱਕ। ਇਹ ਬਹੁਤ ਵਧੀਆ ਔਰਗੈਂਜ਼ਾ ਦਾ ਸਟੱਫ ਹੈ ਜੀ, ਨਿਊ ਆਇਆ ਸਟੱਫ। ਇਹਦੇ 'ਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਹੈਗੇ ਨੇ। ਤਾਂ ਇਹ ਆਪਣੇ ਸੂਟ ਹੈਂਡ ਵਰਕ ਦੇ ਵੀ ਰੈਡੀ ਹੋ ਰਹੇ ਨੇ ਜੀ। ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਹ ਸੂਟ ਰੈਡੀ ਹੋਏ। ਠੀਕ ਹੈ। ਬਾਕੀ ਤੁਸੀਂ ਕੋਈ ਆਪਣਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਜਿੱਥੇ ਗੱਲ ਆ ਜਾਂਦੀ ਹੈ ਜੀ ਔਰਗੈਂਜ਼ਾ ਦੀ, ਹਰ ਇੱਕ ਕਸਟਮਰ ਨੂੰ ਇਹੀ ਪ੍ਰੋਬਲਮ ਹੁੰਦੀ ਹੈ ਕਿਤੇ ਇਹ ਸੂਟ ਖੜਮਾ ਖੜਮਾ ਨਾ ਰਹੇ, ਕਿਤੇ ਇਹ ਆਪਣੇ ਜਿਹੜਾ ਆਪਣਾ ਜਦੋਂ ਆਪਾਂ ਸਟਿਚਿੰਗ ਕਰੀਏ ਕਿਤੇ ਨਾਲ ਹੀ ਨਾ ਲੱਗੇ, ਤੇ ਉਹਦੇ ਹਿਸਾਬ ਨਾਲ ਇਹ ਬਿਲਕੁਲ ਵੀ ਨਹੀਂ ਹੈਗਾ। ਬਹੁਤ ਹੀ ਸੌਫਟ ਵਾਲੀ ਔਰਗੈਂਜ਼ਾ, ਚੈੱਕ ਬਣਿਆ ਹੋਇਆ ਜੀ ਬਹੁਤ ਪਿਆਰਾ, ਤੇ ਤੁਸੀਂ ਕਿਸੇ ਵੀ ਡਿਜ਼ਾਈਨ ਦਾ ਸੂਟ ਰੈਡੀ ਕਰਵਾ ਸਕਦੇ ਹੋ। ਕਲਰ ਤਿੰਨੋਂ ਹੀ ਬਹੁਤ ਪਿਆਰੇ ਨੇ, ਪ੍ਰੋਪਰ ਕਲਰ ਆ ਰਹੇ ਨੇ ਜੀ ਜਿਹੜੇ ਵੀ ਤੁਹਾਨੂੰ ਦਿਖ ਰਹੇ ਨੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵਾਲੇ ਸੂਟ ਪਸੰਦ ਆਏ ਹੋਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਤੁਸੀਂ ਅੱਜ ਵਾਲੀ ਵੀਡੀਓ ਤੁਹਾਨੂੰ ਦੱਸਿਓ ਕਿਵੇਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਜਦ ਤੁਸੀਂ ਕਮੈਂਟ ਕਰਦੇ ਹੋ ਸਾਨੂੰ ਹੌਸਲਾ ਮਿਲਦਾ ਜੀ, ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਦੇ ਉੱਪਰ ਵੀ ਜ਼ਰੂਰ ਫੋਲੋ ਕਰ ਲਿਓ ਤੇ ਜਲਦੀ ਜਲਦੀ ਇਹਨਾਂ ਸੂਟਾਂ ਦਾ ਜ਼ਰੂਰ ਆਰਡਰ ਦਿਓ ਜੀ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਓਕੇ ਬਾਏ।